ਸੱਚੇ ਪਾਤਸ਼ਾਹ, ਜੁਗੋ ਜੁਗ ਅਟਲ, ਖੰਡਾਂ ਬ੍ਰਹਮੰਡਾਂ ਦੇ ਮਾਲਕ, ਦੀਨ ਦਇਆਲ ਗਰੀਬ ਨਿਵਾਜ ਸਤਿਗੁਰੂ, ਚਬਰ ਛਤਰ ਤਖਤਾਂ ਦੇ ਮਾਲਕ, ਜਾਗਦੀ ਜੋਤ, ਦਸਾਂ ਪਾਤਸ਼ਾਹੀਆਂ ਦੇ ਆਤਮਿਕ ਸਵਰੂਪ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤਿਨਾਂ ਦੀ ਅਪਾਰ ਬਖਸ਼ਿਸ਼ ਰਹਿਮਤ ਕਿਰਪਾ ਦੇ ਸਦਕਾ ਸਾਧ ਸੰਗਤ ਜੀ, ਆਪ ਜੀ ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠੇ ਹੋ। ਸੱਚੇ ਪਾਤਸ਼ਾਹ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਆਪ ਜੀ ਸੱਚੇ ਸਤਿਗੁਰਾਂ ਦੇ ਦਰਸ਼ਨ ਪ੍ਰਾਪਤ ਕਰ ਰਹੇ ਹੋ। ਸੋ ਸਾਧ ਸੰਗਤ ਜੀ, ਆਓ ਸਮਾਂ ਹੋਇਆ ਹਰ ਰੋਜ਼ ਦੀ ਤਰ੍ਹਾਂ ਕਥਾ ਵਿਚਾਰਾਂ ਦਾ। ਸੋ ਮਹਾਰਾਜ ਸਾਨੂੰ ਸਿੱਖਿਆਵਾਂ ਦੇ ਰਹੇ ਹੈ, ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾ ਰਹੇ ਹੈ ਸੱਚੇ ਪਾਤਸ਼ਾਹ ਕਿ ਸਿੱਖ ਦਾ ਜੀਵਨ ਕੈਸਾ ਹੋਣਾ ਚਾਹੀਦਾ ਹੈ, ਸਿੱਖ ਆਪਣਾ ਜੀਵਨ ਕਿਵੇਂ ਬਤੀਤ ਕਰੇ। ਸੋ ਆਓ ਸਾਧ ਸੰਗਤ ਜੀ, ਮਨ ਬਿਰਤੀ ਇਕਾਗਰ ਕਰੀਏ, ਹਜ਼ੂਰ ਦੇ ਪਵਿੱਤਰ ਚਰਨਾਂ ਦਾ ਧਿਆਨ ਧਰ ਕੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਗੁਰ ਕੋ ਛੋੜ ਅਵਰ ਸਿਉ ਮੰਗੈ। ਧੰਨ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਮਹਾਰਾਜ ਤਖਤ ਦੇ ਉੱਪਰ ਸੁਭਾਏਮਾਨ ਨੇ ਤੇ ਪਾਸ ਹੀ ਭਾਈ ਨੰਦ ਲਾਲ ਜੀ ਬੈਠੇ ਹੋਏ ਐ। ਭਾਈ ਨੰਦ ਲਾਲ ਜੀ ਨੇ ਸਵਾਲ ਕੀਤਾ ਕਿ ਮਹਾਰਾਜ, ਆਪ ਜੀ ਦੇ ਕਈ ਸਿੱਖ ਮਹਾਰਾਜ ਆਪ ਜੀ ਨੂੰ ਛੱਡ ਕੇ ਤੇ ਹੋਰਾਂ ਦੇ ਦੁਆਰਿਆਂ ਤੇ ਜਾਂਦੇ ਨੇ। ਕੋਈ ਕਬਰਾਂ ਤੇ ਜਾ ਕੇ ਮੱਥੇ ਟੇਕਦਾ ਹੈ, ਕੋਈ ਕਿਤੇ ਜਾਂਦਾ ਹੈ, ਕੋਈ ਕਿਤੇ ਜਾਂਦਾ ਹੈ।
ਮਹਾਰਾਜ, ਉਹਨਾਂ ਦੀ ਕੀ ਹਾਲਤ ਹੈ? ਜਦੋਂ ਮਹਾਰਾਜ ਜੀ ਨੇ ਇਹ ਬਚਨ ਸੁਣੇ, ਉਸ ਵਕਤ ਮਹਾਰਾਜ ਜੀ ਨੇ ਇਹਨਾਂ ਬਚਨਾਂ ਦਾ ਉੱਤਰ ਦਿੱਤਾ। ਸੋ ਮਹਾਰਾਜ ਜੀ ਆਖਣ ਲੱਗੇ, ਗੁਰ ਕੋ ਛੋੜ ਅਵਰ ਸਿਉ ਨ ਮੰਗੈ। ਜਿਹੜਾ ਸਿੱਖ ਹੋ ਕੇ ਆਪਣੇ ਗੁਰੂ ਨੂੰ ਛੱਡ ਕੇ ਹੋਰ ਕਿਤੇ ਜਾ ਕੇ ਮੰਗਦਾ ਹੈ। ਸਾਧ ਸੰਗਤ ਜੀ, ਹੁਣ ਆਪਾਂ ਕਿਸੇ ਦੇ ਘਰ ਦੇ ਵਿੱਚ ਕਿਉਂ ਮੰਗਣ ਵਾਸਤੇ ਜਾਂਦੇ ਹਾਂ? ਮੰਨ ਲਓ ਕਿ ਸਾਡੇ ਘਰ ਦੇ ਵਿੱਚ ਆਟਾ ਖਤਮ ਹੋ ਗਿਆ, ਫਿਰ ਆਪਾਂ ਆਪਣੇ ਗਵਾਂਢੀਆਂ ਦੇ ਕੋਲ, ਪੜੋਸੀਆਂ ਦੇ ਕੋਲ ਕਿਤੇ ਮੰਗਣ ਵਾਸਤੇ ਚਲੇ ਜਾਂਦੇ। ਕਦੋਂ ਜਾਂਦੇ? ਕਿਉਂਕਿ ਜਦੋਂ ਸਾਡੇ ਘਰ ਦੇ ਵਿੱਚੋਂ ਆਟਾ ਮੁੱਕ ਜਾਵੇ, ਜਦੋਂ ਘਰ ਦੇ ਵਿੱਚ ਹੀ ਸਾਰੀਆਂ ਵਸਤੂਆਂ ਹੋਣ, ਫਿਰ ਮੰਗਣ ਦੀ ਲੋੜ ਨਹੀਂ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਆਪਾਂ ਹੋਰਨਾਂ ਦੁਆਰਿਆਂ ਤੇ ਤਾਂ ਜਾਈਏ ਜੇ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕੁਝ ਨਾ ਹੋਵੇ। ਉਹ ਭਾਈ, ਇਸ ਘਰ ਦੇ ਵਿੱਚ ਤੇ ਸਾਰਾ ਕੁਝ ਹੈ। ਸਾਚੇ ਸਾਹਿਬਾ, ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਸਭ ਕਿਛ ਹੈ, ਜਿਸ ਦੇਹ ਸੋ ਪਾਵੇ। ਪਰ ਮਹਾਰਾਜ ਜੀ ਕਹਿੰਦੇ, ਜਿਹੜੇ ਸਿੱਖ ਹੋ ਕੇ ਹੋਰਨਾਂ ਦੁਆਰਿਆਂ ਤੇ ਜਾ ਕੇ ਮੱਥੇ ਟੇਕਣ, ਹੋਰਨਾਂ ਦੇ ਕੋਲੋਂ ਜਾ ਕੇ ਮੰਗਣ, ਰਾਤਰੀ ਸਭੈ ਤੇੜ ਹੋਏ ਨਾਂਗੈ। ਉਹ ਸਾਧ ਸੰਗਤ ਜੀ ਵੱਡਾ ਤਨਖਾਹੀਆ ਹੈ, ਗੁਨਾਹਗਾਰ ਹੈ, ਜਿਹੜਾ ਸਿੱਖ ਹੋ ਕੇ ਦੂਸਰਿਆਂ ਦੇ ਅਸਥਾਨਾਂ ਤੇ ਜਾ ਕੇ ਕੁਝ ਮੰਗੇ, ਮੱਥਾ ਟੇਕੇ। ਦੂਸਰਾ ਬਚਨ ਆਇਆ ਸਾਧ ਸੰਗਤ ਜੀ, ਕੱਲ੍ਹ ਵੀ ਸਰਵਣ ਕੀਤਾ ਹੈ। ਮਹਾਰਾਜ ਜੀ ਨੇ ਇਹ ਰਹਿਤ ਦੱਸੀ ਹੈ ਸਿੱਖ ਦੀ। ਹੁਣ ਕਈ ਕੀ ਕਰਦੇ ਆ ਸਾਧ ਸੰਗਤ ਜੀ, ਰਾਤ ਦੇ ਸਮੇਂ ਆਪਣਾ ਸਿਰ ਵੀ ਨੰਗਾ ਕਰ ਲੈਂਦੇ ਹਨ ਤੇ ਆਪਣਾ ਸਰੀਰ ਵੀ ਨੰਗਾ ਕਰ ਲੈਂਦੇ ਹਨ। ਧਿਆਨ ਦੇਣਾ ਇਹ ਬਚਨ ਦੇ ਉੱਪਰ। ਸੋ ਮਹਾਰਾਜ ਜੀ ਕਹਿੰਦੇ, ਜਿਹੜੇ ਰਾਤ ਦੇ ਸਮੇਂ ਆਪਣਾ ਸਰੀਰ ਵੀ ਨੰਗਾ ਕਰਕੇ ਸੌਣ, ਆਪਣਾ ਸਿਰ ਵੀ ਨੰਗਾ ਕਰਕੇ ਸੌਣ, ਉਹ ਵੀ ਤਨਖਾਹੀ ਹੈ, ਵੱਡਾ ਗੁਨਾਹਗਾਰ ਹੈ। ਸਿੱਖ ਨੇ ਸਾਧ ਸੰਗਤ ਜੀ ਕਦੇ ਵੀ ਜਦੋਂ ਸੌਣਾ ਹੈ, ਕਦੇ ਵੀ ਸਾਧ ਸੰਗਤ ਜੀ ਨਿਰਵਸਤਰ ਹੋ ਕੇ ਕਦੇ ਸੌਣਾ ਨਹੀਂ। ਇਹ ਰਹਿਤ ਦੇ ਵਿੱਚ ਲਿਖਿਆ ਹੈ। ਸੋ ਜਿਹੜਾ ਰਾਤ ਦੇ ਸਮੇਂ ਕੱਪੜੇ ਨਿਰਵਸਤਰ ਹੋ ਕਰਕੇ ਸੌਂਦਾ ਹੈ, ਉਹ ਵੀ ਵੱਡਾ ਤਨਖਾਹੀਆ ਗੁਨਾਹਗਾਰ ਹੈ। ਨਗਨ ਹੋਏ ਕਰ ਭੋਗ ਜੋ ਕਰੈ।
ਨਗਨ ਹੋ ਕੇ ਸਾਧ ਸੰਗਤ ਜੀ ਭੋਗ ਨਹੀਂ ਕਰਨਾ, ਇਹ ਵੀ ਸਾਧ ਸੰਗਤ ਜੀ ਧਿਆਨ ਰੱਖਣਾ। ਸਾਧ ਸੰਗਤ ਜੀ, ਇਹ ਵੀ ਬਚਨ ਆਉਂਦਾ ਹੈ ਕਿ ਪ੍ਰਸ਼ਾਦਾ ਛਕਣ ਦੇ ਵਕਤ ਨਾ ਤੇ ਸਾਡਾ ਸਿਰ ਨੰਗਾ ਹੋਵੇ ਤੇ ਨਾ ਸਾਡਾ ਸਰੀਰ ਨੰਗਾ ਹੋਵੇ। ਕਈ ਭਾਈ ਜਦੋਂ ਸਾਧ ਸੰਗਤ ਜੀ ਪ੍ਰਸ਼ਾਦਾ ਛਕਦੇ ਆ ਨਾ, ਬਹੁਤ ਜਾਣਿਆਂ ਨੂੰ ਵੇਖਿਆ, ਉਹਨਾਂ ਨੇ ਸਾਧ ਸੰਗਤ ਜੀ ਕੁੜਤਾ ਉਤਾਰਿਆ ਹੁੰਦਾ ਹੈ, ਭਾਵ ਕਿ ਸਾਰਾ ਸਰੀਰ ਨੰਗਾ ਛੱਡਿਆ ਹੁੰਦਾ ਹੈ। ਸੋ ਏਦਾਂ ਵੀ ਸਾਧ ਸੰਗਤ ਜੀ ਨਹੀਂ ਕਰਨਾ, ਨਾ ਤੇ ਸਿਰ ਨੰਗਾ ਹੋਵੇ ਤੇ ਨਾ ਸਰੀਰ ਹੀ ਨੰਗਾ ਹੋਵੇ। ਨਗਨ ਹੋਏ ਜਲ ਮੱਜਨ ਕਰੈ। ਨਗਨ ਹੋ ਕਰਕੇ ਸਾਧ ਸੰਗਤ ਜੀ ਕਦੇ ਵੀ ਇਸ਼ਨਾਨ ਵੀ ਨਹੀਂ ਕਰਨਾ ਹੈ। ਜਿਵੇਂ ਸਾਨੂੰ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਕਛਹਿਰਾ ਬਖਸ਼ਿਆ ਹੈ ਨਾ, ਸਿੱਖ ਨੇ ਕਛਹਿਰਾ ਪਹਿਨ ਕੇ ਇਸ਼ਨਾਨ ਕਰਨਾ ਹੈ। ਇਹ ਵੀ ਸਾਧ ਸੰਗਤ ਜੀ, ਕਿਉਂਕਿ ਇਹ ਮਹਾਰਾਜ ਖੁੱਲ੍ਹ ਕੇ ਸਾਨੂੰ ਬਚਨ ਦੱਸ ਰਹੇ ਹੈ, ਇਹ ਧਿਆਨ ਦੇਣਾ। ਜਦੋਂ ਵੀ ਇਸ਼ਨਾਨ ਕਰਨਾ, ਕਛਹਿਰਾ ਪਹਿਨ ਕੇ ਤੇ ਫਿਰ ਇਸ਼ਨਾਨ ਕਰਨਾ ਹੈ। ਭਾਵੇਂ ਕਿਸੇ ਨੇ ਅੰਮ੍ਰਿਤ ਛਕਿਆ ਭਾਵੇਂ ਨਹੀਂ ਛਕਿਆ, ਨਿਰਵਸਤਰ ਹੋ ਕਰਕੇ ਕਦੇ ਵੀ ਇਸ਼ਨਾਨ ਨਹੀਂ ਕਰਨਾ, ਤੇ ਜਿਹੜਾ ਕਰਦਾ ਹੈ ਉਹ ਫਿਰ ਸਾਧ ਸੰਗਤ ਜੀ ਤਨਖਾਹਦਾਰ। ਦੋਹਰਾ ਨਗਨ ਹੋਏ ਬਾਹਰ ਫਿਰੇ, ਨਗਨ ਸੀਸ ਜੋ ਖਾਏ। ਹੁਣ ਸਾਧ ਸੰਗਤ ਜੀ ਕਈ ਬੰਦੇ ਵੇਖੀਦੇ ਐ, ਉਹ ਵੀ ਸਾਧ ਸੰਗਤ ਜੀ ਨਗਨ ਹੋ ਕਰਕੇ ਤੇ ਬਾਹਰ ਫਿਰਦੇ ਐ, ਸਿਰ ਵੀ ਨੰਗਾ ਸਰੀਰ ਵੀ ਨੰਗਾ। ਸੋ ਐਦਾਂ ਦਾ ਸਿੱਖ ਦਾ ਜੀਵਨ ਨਾ ਹੋਵੇ। ਨਗਨ ਹੋ ਕਰਕੇ ਬਾਹਰ ਕਿਤੇ ਫਿਰਨਾ ਨਹੀਂ, ਤੇ ਸਿਰ ਨੰਗੇ ਦੇ ਨਾਲ ਪ੍ਰਸ਼ਾਦਾ ਪਾਣੀ ਵੀ ਨਹੀਂ ਛਕਣਾ। ਨਗਨ ਪ੍ਰਸਾਦ ਜੋ ਬਾਂਟਈ, ਤਨਖਾਹੀ ਵੱਡੋ ਕਹਾਏ। ਸਾਧ ਸੰਗਤ ਜੀ, ਹੁਣ ਕਈਆਂ ਨੇ ਕੱਪੜੇ ਪਾਏ ਹੁੰਦੇ ਐ, ਉਦਣ ਵੀ ਆਪਾਂ ਇਹ ਬਚਨ ਸਰਵਣ ਕੀਤਾ ਕਿ ਜਦੋਂ ਵੀ ਸੰਗਤ ਦੇ ਵਿੱਚ ਆਉਣਾ ਹੈ ਨਾ, ਸਭ ਤੋਂ ਪਹਿਲਾਂ ਆਪਣਾ ਪਹਿਰਾਵਾ ਵੇਖਣਾ ਕਿ ਜਿਹੜਾ ਮੈਂ ਪਹਿਰਾਵਾ ਪਹਿਨ ਕੇ ਜਾ ਰਿਹਾ ਇਹ ਗੁਰੂ ਘਰ ਦੇ ਪਾਉਣ ਦੇ ਯੋਗ ਹੈ। ਸਾਧ ਸੰਗਤ ਜੀ, ਮੈਂ ਖੁੱਲ੍ਹੇ ਜਿਹੇ ਬਚਨ ਕਰਾਂ, ਅੱਜ ਗੁਰੂ ਘਰ ਦੇ ਵਿੱਚ ਆਉਂਦੇ ਆ ਨਾ, ਕਈ ਕੈਪਰੀ ਪਹਿਨ ਕੇ ਆ ਜਾਂਦੇ ਆ, ਕੋਈ ਕੱਛਾ ਪਹਿਨ ਕੇ ਆ ਜਾਂਦਾ। ਖੁੱਲ੍ਹੇ ਜਿਹੇ ਸਾਧ ਸੰਗਤ ਜੀ ਬਚਨ ਕਰਾਂ, ਅੱਧਾ ਸਰੀਰ ਨੰਗਾ ਛੱਡ ਕੇ ਤੇ ਫਿਰ ਗੁਰੂ ਘਰ ਦੇ ਵਿੱਚ ਆਉਂਦੇ ਆ। ਫਿਰ ਉਸੇ ਤਰ੍ਹਾਂ ਸਾਧ ਸੰਗਤ ਜੀ ਕਈ ਵਾਰ ਕੜਾਹ ਪ੍ਰਸ਼ਾਦ ਵਰਤਾਉਣ ਦੀ ਵੀ ਕਈ ਸੇਵਾ ਕਰਦੇ ਆ, ਪਰ ਇਹ ਵੀ ਸਾਧ ਸੰਗਤ ਜੀ ਵੱਡਾ ਪਾਪ ਹੈ। ਸੋ ਮਹਾਰਾਜ ਜੀ ਕਹਿੰਦੇ ਨਗਨ ਪ੍ਰਸਾਦ ਜੋ ਬਾਂਟਈ, ਜਿਹੜਾ ਅੱਧੇ ਕੱਪੜੇ ਪਹਿਨ ਕੇ ਆਵੇ, ਅੱਧਾ ਸਰੀਰ ਉਹਦਾ ਨੰਗਾ ਹੋ ਰਿਹਾ ਹੋਵੇ, ਤੇ ਜੇ ਉਹ ਪ੍ਰਸ਼ਾਦ ਵਰਤਾਉਣ ਦੀ ਸੇਵਾ ਕਰੇਗਾ, ਤਨਖਾਹੀ ਵੱਡੋ ਕਹਾਏ, ਉਹ ਵੱਡਾ ਤਨਖਾਹਦਾਰ ਹੈ, ਭਾਵ ਕਿ ਵੱਡਾ ਗੁਨਾਹਗਾਰ ਹੈ। ਇਸ ਕਰਕੇ ਸਾਧ ਸੰਗਤ ਜੀ ਇਹ ਵੀ ਖਿਆਲ ਰੱਖਣਾ। ਸੋ ਇਹ ਮਹਾਰਾਜ ਜੀ ਦੇ ਬਚਨ ਆ ਰਹੇ ਹੈ। ਸਾਧ ਸੰਗਤ ਜੀ ਕੱਲਾ ਕੱਲਾ ਬਚਨ ਮਹਾਰਾਜ ਜੀ ਦਾ ਜੀਵਨ ਦੇ ਵਿੱਚ ਕਮਾਉਣ ਵਾਲਾ ਹੈ। ਇਹ ਨਾ ਹੋਵੇ ਕਿ ਆਪਾਂ ਇਹ ਕਥਾ ਸੁਣੀ ਜਾ ਰਹੇ ਹਾਂ ਪਰ ਆਪਾਂ ਆਪਣੇ ਜੀਵਨ ਦੇ ਵਿੱਚ ਨਾ ਕਮਾਈਏ। ਮਹਾਰਾਜ ਜੀ ਦੇ ਬਚਨ ਆਉਂਦੇ, ਸੇਵਕ ਸਿੱਖ ਪੂਜਣ ਸਭ ਆਵਹਿ, ਸਭ ਗਾਵਹਿ ਹਰ ਹਰ ਊਤਮ ਬਾਣੀ, ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ। ਹੁਣ ਗੁਰਮੁਖ ਪਿਆਰੇ ਬਹੁਤ ਨੇ ਸਾਧ ਸੰਗਤ ਜੀ ਜਿਹੜੇ ਗੁਰਬਾਣੀ ਪੜ੍ਹਦੇ ਐ, ਸੁਣਦੇ ਐ, ਸੰਗਤ ਵੀ ਰੋਜ਼ ਕਰਦੇ ਐ, ਪਰ ਮਹਾਰਾਜ ਜੀ ਦੇ ਬਚਨ ਨੇ ਕਿ ਪੜ੍ਹਿਆ ਸੁਣਿਆ ਵੀ ਉਹਨਾਂ ਦਾ ਪ੍ਰਵਾਨ ਹੈ ਜਿਹੜੇ ਗੁਰੂ ਦੀ ਆਗਿਆ ਨੂੰ ਮੰਨਦੇ ਹਨ, ਜਿਹੜੇ ਸਿੱਖ ਆਪਣੇ ਗੁਰੂ ਦੀ ਸਿੱਖਿਆਵਾਂ ਨੂੰ ਮੰਨਦੇ ਹਨ। ਅੱਜ ਜਿੰਨੀ ਵੀ ਆਪਾਂ ਕਥਾ ਸੁਣ ਰਹੇ ਹਾਂ ਸਾਧ ਸੰਗਤ ਜੀ, ਇਹ ਮਹਾਰਾਜ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆਵਾਂ ਹਨ, ਇਹਨਾਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਸੋ ਅੱਗੇ ਬਚਨ ਮਹਾਰਾਜ ਜੀ ਕਰ ਰਹੇ ਐ, ਚਉਪਈ ਖਾਲਸਾ ਸੋਈ ਜੋ ਨਿੰਦਾ ਤਿਆਗੈ। ਭਾਈ ਨੰਦ ਲਾਲ ਜੀ ਨੇ ਪੁੱਛਿਆ ਕਿ ਮਹਾਰਾਜ, ਹੁਣ ਬਹੁਤ ਜਾਣੇ ਕਹਿੰਦੇ ਕਿ ਮੈਂ ਖਾਲਸਾ ਹਾਂ, ਮੈਂ ਖਾਲਸਾ ਹਾਂ, ਮਹਾਰਾਜ ਖਾਲਸਾ ਕੌਣ ਹੈ? ਸਾਧ ਸੰਗਤ ਜੀ ਮਾਫ ਕਰਿਓ, ਅੱਜ ਦੇ ਸਮੇਂ ਦੇ ਵਿੱਚ ਜਣਾ ਖਣਾ ਹੀ ਆਪਣੇ ਨਾਮ ਦੇ ਪਿੱਛੇ ਖਾਲਸਾ ਲਿਖਾ ਲੈਂਦਾ ਹੈ, ਇਹ ਸਚਾਈ ਹੈ। ਪਰ ਹੁਣ ਮਹਾਰਾਜ ਜੀ ਦੱਸਣਗੇ, ਮਹਾਰਾਜ ਜੀ ਕਹਿਣ ਲੱਗੇ ਭਾਈ ਨੰਦ ਲਾਲ ਜੀ ਤੁਸੀਂ ਪੁੱਛਦੇ ਹੋ ਕਿ ਖਾਲਸਾ ਕੌਣ ਹੈ, ਆਓ ਅੱਜ ਤੁਹਾਨੂੰ ਦੱਸਦੇ ਕਿ ਖਾਲਸਾ ਕੌਣ ਹੈ। ਮਹਾਰਾਜ ਜੀ ਬਚਨ ਕਰਦੇ, ਖਾਲਸਾ ਸੋਈ ਜੋ ਨਿੰਦਾ ਤਿਆਗੈ। ਖਾਲਸਾ ਉਹ ਹੈ ਜਿਹੜਾ ਨਿੰਦਿਆ ਤਿਆਗ ਦੇਵੇ, ਕਿਸੇ ਦੀ ਨਿੰਦਿਆ ਨਾ ਕਰੇ। ਇਹ ਨਾ ਹੋਵੇ ਕਿ ਕਿਸੇ ਦੇ ਵੀ ਕੋਲ ਜਾ ਕੇ ਬੈਠ ਗਿਆ, ਬਸ ਨਿੰਦਿਆ, ਚੁਗਲੀ, ਈਰਖਾ ਇਦਾਂ ਦੀਆਂ ਗੱਲਾਂ ਕਰੀ ਜਾਵੇ। ਸਭ ਤੋਂ ਪਹਿਲਾਂ ਸਿੱਖ ਖਾਲਸਾ ਉਹ ਹੈ ਜਿਹਨੇ ਆਪਣੇ ਜੀਵਨ ਦੇ ਵਿੱਚੋਂ ਨਿੰਦਿਆ ਨੂੰ ਤਿਆਗ ਦਿੱਤਾ, ਕਦੇ ਨਿੰਦਿਆ ਨਹੀਂ ਕੀਤੀ ਆਪਣੀ ਜੀਭ ਦੇ ਨਾਲੋਂ।
ਇਹ ਸਾਧ ਸੰਗਤ ਜੀ ਧਿਆਨ ਰੱਖਣਾ ਕਿ ਭੁੱਲ ਕੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ ਹੈ। ਨਿੰਦਿਆ ਭਲੀ ਕਿਸੈ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਿਆ ਤੇ ਦੁਸ਼ਮਣ ਦੀ ਵੀ ਸਾਧ ਸੰਗਤ ਜੀ ਚੰਗੀ ਨਹੀਂ ਹੈ। ਨਿੰਦਿਆ ਕਿਹਨੂੰ ਕਹਿੰਦੇ ਐ? ਜਿਹੜੀ ਗੱਲ ਨਾ ਹੋਣੀ ਉਹ ਗੱਲ ਕਰੀ ਜਾਣੀ ਦੂਸਰੇ ਦੇ ਬਾਬਤ। ਹੁਣ ਮੰਨ ਲਓ ਸਾਧ ਸੰਗਤ ਜੀ ਕੋਈ ਬੰਦਾ ਹੈ ਤੇ ਉਹਦੇ ਬਾਬਤ ਆਪਾਂ ਕਹੀ ਜਾਣਾ ਜੀ ਉਹ ਤਾਂ ਮਾੜਾ ਹੈ, ਉਹ ਤਾਂ ਇਦਾਂ ਦੇ ਕੰਮ ਕਰਦਾ, ਪਰ ਉਹ ਕੰਮ ਉਹ ਕਰਦਾ ਹੋਵੇ ਹੀ ਨਾ, ਉਹ ਸੱਚ ਵੀ ਕਹਿੰਦਾ ਹੋਵੇ, ਪਰ ਆਪਾਂ ਕਹੀ ਜਾਣਾ ਜੀ ਨਾ ਜੀ ਇਹਦਾ ਕੰਮ ਨਹੀਂ ਚੰਗਾ, ਇਹਦੀ ਬੋਲਣੀ ਨਹੀਂ ਚੰਗੀ, ਇਹ ਤਾਂ ਇਦਾਂ ਦਾ ਹੈ, ਇਹ ਤੇ ਬਹੁਤ ਬੁਰਾ ਹੈ। ਜਿਹੜੀ ਗੱਲ ਨਾ ਹੋਣੀ ਉਹ ਕਰੀ ਜਾਣੀ, ਉਹਨੂੰ ਸਾਧ ਸੰਗਤ ਜੀ ਨਿੰਦਿਆ ਕਿਹਾ ਜਾਂਦਾ ਹੈ। ਇਹ ਧਿਆਨ ਰੱਖਣਾ, ਭੁੱਲ ਕੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ। ਵੇਖੋ ਜੇ ਆਪਾਂ ਕਿਸੇ ਦੀ ਨਿੰਦਿਆ ਕਰਾਂਗੇ ਨਾ, ਨਿੰਦਿਆ ਕਰਨ ਵਾਲੇ ਬੰਦੇ ਦੇ ਪਾਪ ਕੱਟੇ ਜਾਣੇ ਆ ਤੇ ਸਾਡੇ ਸਿਰ ਦੇ ਉੱਪਰ ਉਹਦੇ ਪਾਪ ਲੱਗੀ ਜਾਣੇ ਨੇ। ਇਸ ਕਰਕੇ ਭੁੱਲ ਕੇ ਵੀ ਕਿਸੇ ਦੀ ਨਿੰਦਿਆ ਨਹੀਂ ਕਰਨੀ। ਹਾਂ, ਜਿੱਥੇ ਸੱਚ ਹੈ, ਸੱਚ ਦੀ ਗੱਲ ਹੈ, ਉਹ ਸੱਚ ਜ਼ਰੂਰ ਆਖਣਾ। ਜੇ ਕੋਈ ਮੰਦਾ ਕਰਮ ਕਰ ਰਿਹਾ ਹੈ ਨਾ, ਫੇਰ ਆਪਾਂ ਕਹਿ ਸਕਦੇ ਹਾਂ ਜੀ ਉਹ ਬੜੇ ਮੰਦੇ ਕਰਮ ਕਰਦਾ ਹੈ। ਪਰ ਜੇ ਉਹ ਕਰਦਾ ਹੀ ਨਾ ਹੋਵੇ ਤਾਂ ਵੀ ਆਪਾਂ ਕਹੀ ਜਾਈਏ ਨਹੀਂ ਜੀ ਉਹ ਤੇ ਬੜਾ ਮਾੜਾ, ਬੜੇ ਮੰਦੇ ਕੰਮ ਕਰਦਾ, ਉਹ ਨਿੰਦਿਆ ਹੈ। ਸੋ ਰਹੋ ਵਿਚਾਰ, ਮਹਾਰਾਜ ਜੀ ਕਹਿੰਦੇ ਸਾਡਾ ਸਿੱਖ ਖਾਲਸਾ ਉਹ ਹੈ ਜਿਹੜਾ ਨਿੰਦਿਆ ਛੱਡ ਦਵੇ, ਕਦੇ ਵਾਸਤੇ ਆਪਣੀ ਜੀਭ ਤੋਂ ਨਿੰਦਿਆ ਨਾ ਕਰੇ। ਖਾਲਸਾ ਸੋਈ ਲੜੈ ਹੋਏ ਆਗੈ। ਖਾਲਸਾ ਉਹ ਹੈ ਜਦੋਂ ਧਰਮ ਦੇ ਵਾਸਤੇ ਲੜਨਾ ਵੀ ਪਵੇ ਨਾ ਤੇ ਲੜਨ ਵੇਲੇ ਪਿੱਛੇ ਨਾ ਹਟੇ। ਜਿੱਥੇ ਧਰਮ ਦਾ ਕੋਈ ਕਰਮ ਹੈ, ਜਿੱਥੇ ਧਰਮ ਨੂੰ ਨੁਕਸਾਨ ਹੋ ਰਿਹਾ ਹੈ, ਉਥੇ ਸਿਰ ਵੀ ਦੇਣਾ ਪੈ ਜਾਵੇ ਤੇ ਗੁਰੂ ਦਾ ਖਾਲਸਾ ਕਦੇ ਪਿੱਛੇ ਨਾ ਹਟੇ। ਕਿਉਂਕਿ ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਸਾਨੂੰ ਪਹਿਲਾਂ ਇਹ ਸਿਖਾਇਆ ਜਾਂਦਾ, ਜਾਓ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਨ ਨਾ ਕੀਜੈ। ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਹੋ ਸਭਨਾ ਕੀ ਰੇਣੁਕਾ ਤਉ ਆਓ ਹਮਾਰੇ ਪਾਸ। ਜਿਵੇਂ ਸਾਧ ਸੰਗਤ ਜੀ ਦੁਸ਼ਮਣ ਸ੍ਰੀ ਹਰਿਮੰਦਰ ਸਾਹਿਬ ਸ੍ਰੀ ਦਰਬਾਰ ਸਾਹਿਬ ਜੀ ਦੀ ਬੇਅਦਬੀ ਕਰ ਰਹੇ ਸਨ, ਬਾਬਾ ਦੀਪ ਸਿੰਘ ਸਾਹਿਬ ਜੀ ਮਹਾਪੁਰਖ, ਉਹਨਾਂ ਨੇ ਖੰਡਾ ਪਕੜ ਕਰਕੇ ਵੈਰੀਆਂ ਨੂੰ ਮੌਤ ਦੇ ਘਾਟ ਉਤਾਰਿਆ। ਇਹ ਧਰਮ ਦੀ ਲੜਾਈ ਹੈ। ਇਹ ਨਾ ਹੋਵੇ ਕਿ ਸਾਡੇ ਕੋਈ ਗੁਰ ਅਸਥਾਨਾਂ ਦੀ ਬੇਅਦਬੀ ਕਰੀ ਜਾਏ ਤੇ ਆਪਾਂ ਚੁੱਪ ਕਰਕੇ ਬੈਠੇ ਰਹੀਏ। ਨਹੀਂ ਭਾਈ, ਜਿੱਥੇ ਧਰਮ ਦੀ ਲੜਾਈ ਹੈ ਉੱਥੇ ਅੱਗੇ ਹੋ ਕੇ ਗੁਰੂ ਕੇ ਸਿੱਖ ਨੇ ਲੜਨਾ ਵੀ ਹੈ। ਸਾਨੂੰ ਸੱਚੇ ਸਤਿਗੁਰਾਂ ਨੇ ਸੰਤ ਵੀ ਬਣਾਇਆ ਤੇ ਸਿਪਾਹੀ ਵੀ ਬਣਾਇਆ ਹੈ। ਇਸ ਕਰਕੇ ਸਾਧ ਸੰਗਤ ਜੀ, ਮਹਾਰਾਜ ਜੀ ਕਹਿੰਦੇ ਖਾਲਸਾ ਉਹ ਹੈ ਜਿਹੜਾ ਧਰਮ ਵਾਸਤੇ, ਦੂਸਰਿਆਂ ਦੀ ਰੱਖਿਆ ਵਾਸਤੇ, ਦੂਸਰਿਆਂ ਦੀ ਪਤ ਇੱਜ਼ਤ ਰੱਖਣ ਵਾਸਤੇ ਅੱਗੇ ਹੋ ਕੇ ਲੜੇ, ਕਦੇ ਦੌੜੇ ਨਾ, ਉਹ ਅਸਲ ਦੇ ਵਿੱਚ ਖਾਲਸਾ ਹੈ। ਖਾਲਸਾ ਸੋਈ ਜੋ ਪੰਚਾਂ ਕਉ ਮਾਰੇ। ਹੁਣ ਖਾਲਸਾ ਉਹ ਹੈ ਜਿਹਨੇ ਆਪਣੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹਨਾਂ ਪੰਜਾਂ ਵਿਸ਼ੇ ਵਿਕਾਰਾਂ ਨੂੰ ਅੰਦਰੋਂ ਮਾਰ ਲਿਆ ਹੈ। ਨਾ ਤੇ ਅੰਦਰ ਕਾਮ ਹੋਵੇ, ਨਾ ਕ੍ਰੋਧ ਹੋਵੇ, ਨਾ ਹੰਕਾਰ ਹੋਵੇ, ਨਾ ਮੋਹ ਹੋਵੇ, ਇਹ ਸਾਰੇ ਵਿਸ਼ੇ ਵਿਕਾਰ ਛੱਡ ਦਵੇ, ਤਿਆਗ ਦਵੇ, ਉਹ ਅਸਲ ਦੇ ਵਿੱਚ ਖਾਲਸਾ ਹੈ। ਖਾਲਸਾ ਸੋਈ ਕਰਮਾ ਕੋ ਸਾੜੇ। ਖਾਲਸਾ ਉਹ ਹੈ ਜਿਹੜੇ ਸਾਧ ਸੰਗਤ ਜੀ ਚੰਗੇ ਕਰਮ ਕਰਕੇ ਤੇ ਆਪਣੇ ਪੁਰਾਣੇ ਕਰਮਾਂ ਨੂੰ ਸਾੜ ਦਵੇ। ਹੁਣ ਜਦੋਂ ਸਾਧ ਸੰਗਤ ਜੀ ਆਪਾਂ ਸੇਵਾ ਕਰਦੇ ਆ ਨਾ ਸੱਚੇ ਸਤਿਗੁਰਾਂ ਦੀ, ਜਾਂ ਗੁਰੂ ਦੀ ਸੰਗਤ ਦੀ ਸੇਵਾ ਕਰਦੇ ਆ, ਜਾਂ ਗੁਰਬਾਣੀ ਪੜ੍ਹਦੇ, ਇਹ ਚੰਗੇ ਕਰਮ ਹਨ। ਆਪਾਂ ਸੰਗਤ ਦੇ ਵਿੱਚ ਆਣ ਕੇ ਬੈਠਦੇ, ਇਹ ਚੰਗੇ ਕਰਮ ਹਨ। ਹੁਣ ਜਦੋਂ ਆਪਾਂ ਗੁਰਬਾਣੀ ਪੜ੍ਹਾਂਗੇ, ਸੇਵਾ ਕਰਾਂਗੇ, ਸਤ ਸੰਗਤ ਕਰਾਂਗੇ, ਸਾਧ ਸੰਗਤ ਜੀ ਇਸ ਜਨਮ ਦੇ ਕੀ ਪਿਛਲੇ ਕਈ ਜਨਮਾਂ ਦੇ ਪਾਪ ਕੱਟੇ ਜਾਂਦੇ ਆ, ਪਿਛਲੇ ਕਈ ਜਨਮਾਂ ਦੇ ਕਰਮ ਕੱਟੇ ਜਾਂਦੇ ਹਨ। ਸਾਧ ਸੰਗਤ ਜੀ ਦੂਰ ਨਾ ਜਾਈਏ, ਜਦੋਂ ਸੰਗਤ ਦੇ ਵਿੱਚ ਆਉਂਦੇ ਆ ਨਾ, ਤੇ ਆਹ ਸੰਗਤ ਦੇ ਵਿੱਚ ਜੋ ਸਾਧ ਸੰਗਤ ਜੀ ਚਾਦਰ ਵਿਛੀ ਹੋਈ ਹੈ, ਇਸ ਚਾਦਰ ਨੂੰ ਚੁੱਕ ਕੇ ਜੋ ਇਹਦੇ ਥੱਲੇ ਚਰਨ ਧੂੜ ਹੁੰਦੀ ਹੈ ਨਾ ਸੰਗਤ ਦੀ, ਇਸ ਧੂੜ ਨੂੰ ਚੁੱਕ ਕੇ ਹੱਥਾਂ ਦੇ ਨਾਲ ਲਾ ਕੇ ਤੇ ਆਪਣੇ ਮੱਥੇ ਦੇ ਨਾਲ ਲਾ ਲਈਏ, ਕਈ ਪੂਰਬਲੇ ਜਨਮਾਂ ਦੇ ਕਰਮ ਕੱਟੇ ਜਾਂਦੇ ਆ। ਜਦੋਂ ਆਪਾਂ ਸੱਚੇ ਪਾਤਸ਼ਾਹ ਜੀ ਨੂੰ ਆਣ ਕੇ ਸੀਸ ਝੁਕਾਉਂਦੇ ਆ, ਸਾਡਾ ਮੱਥਾ ਸਾਧ ਸੰਗਤ ਜੀ ਇਹਨਾਂ ਚਾਦਰਾਂ ਦੇ ਉੱਪਰ ਆਣ ਕੇ ਲੱਗਦਾ ਹੈ, ਜਿਨ੍ਹਾਂ ਚਾਦਰਾਂ ਦੇ ਉੱਪਰ ਸੰਗਤ ਦੇ ਚਰਨ ਲੱਗੇ ਹੁੰਦੇ ਆ। ਜਦੋਂ ਸਾਡਾ ਮੱਥਾ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖਦੇ ਆਣ ਕੇ ਸਾਡੇ ਮੱਥੇ ਦੇ ਉੱਪਰ ਸਾਧ ਸੰਗਤ ਜੀ ਇਸ ਸੰਗਤ ਦੀ ਚਰਨ ਧੂੜੀ ਲੱਗਦੀ ਹੈ। ਉਹ ਚਰਨ ਧੂੜੀ ਲੱਗਣ ਦੇ ਨਾਲ ਕਈ ਪੂਰਬਲੇ ਜਨਮਾਂ ਦੇ ਕਰਮ ਕੱਟੇ ਜਾਂਦੇ ਆ। ਇਹ ਸਚਾਈ ਹੈ, ਕੋਈ ਅਜਾਈ ਨਾ ਜਾਣੇ। ਜਿਵੇਂ ਆਪਾਂ ਕਥਾ ਸੁਣ ਰਹੇ ਹਾਂ, ਕੀਰਤਨ ਸੁਣਦੇ ਆ, ਕਥਾ ਕੀਰਤਨ ਸੁਣਨ ਦੇ ਨਾਲ ਕਈ ਕਰਮ ਕੱਟੇ ਜਾਂਦੇ ਹਨ। ਇਸੇ ਕਰਕੇ ਤੇ ਮਹਾਰਾਜ ਜੀ ਨੇ ਸਾਧ ਸੰਗਤ ਜੀ ਸਾਨੂੰ ਸਿੱਖਿਆਵਾਂ ਦਿੱਤੀਆਂ ਕਿ ਸਾਡਾ ਸਿੱਖ ਹਰ ਰੋਜ਼ ਨਿਤਨੇਮ ਕਰੇ, ਸਾਡਾ ਸਿੱਖ ਹਰ ਰੋਜ਼ ਸੰਗਤ ਦੇ ਵਿੱਚ ਜ਼ਰੂਰ ਜਾਵੇ, ਸਾਡਾ ਸਿੱਖ ਹਰ ਰੋਜ਼ ਸੇਵਾ ਕਰੇ ਆਪਣੇ ਹੱਥਾਂ ਦੇ ਨਾਲ। ਜਿਹੜਾ ਭਾਈ ਐਵੇਂ ਦੇ ਸੱਚੇ ਕਰਮ ਕਰਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਭਾਈ ਉਹਦੇ ਪੂਰਬਲੇ ਕਰਮ ਕੱਟੇ ਜਾਂਦੇ ਹਨ। ਇਸ ਕਰਕੇ ਮਹਾਰਾਜ ਜੀ ਕਹਿੰਦੇ ਖਾਲਸਾ ਉਹੀ ਹੈ ਜਿਹੜੇ ਚੰਗੇ ਕਰਮ ਕਰਕੇ ਆਪਣੇ ਪੂਰਬਲੇ ਮੰਦੇ ਕਰਮਾਂ ਨੂੰ ਕੱਟਦਾ ਸਾੜਦਾ ਹੈ। ਖਾਲਸਾ ਸੋਈ ਮਾਨ ਜੋ ਤਿਆਗੈ। ਹੁਣ ਖਾਲਸਾ ਉਹ ਹੈ ਜਿਹੜਾ ਹੰਕਾਰ ਨੂੰ ਛੱਡੇ, ਹੰਕਾਰ ਨਾ ਕਰੇ ਕਿ ਮੈਂ ਤਾਂ ਆਇਆ ਹਾਂ, ਛੱਡ ਦੇਵੇ ਸਾਰਾ ਕੁਝ। ਕਬੀਰਾ ਮੁਝ ਮਹਿ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕਉ ਸੌਂਪ ਤੇ ਕਿਆ ਲਾਗੈ ਮੇਰਾ। ਇਹ ਭੁੱਲ ਜਾਵੇ ਕਿ ਮੈਂ ਕੁਝ ਹਾਂ, ਸਾਰਾ ਹੰਕਾਰ ਛੱਡ ਦੇਵੇ। ਮਹਾਰਾਜ ਜੀ ਕਹਿੰਦੇ ਉਹ ਸੱਚਾ ਖਾਲਸਾ ਹੈ। ਖਾਲਸਾ ਸੋਈ ਜੋ ਪਰ ਤ੍ਰਿਆ ਤਿਆਗੈ। ਖਾਲਸਾ ਉਹ ਹੈ ਜਿਹੜਾ ਸਾਧ ਸੰਗਤ ਜੀ ਪਰਾਈ ਇਸਤਰੀ ਨੂੰ ਵੇਖਣਾ, ਸਾਧ ਸੰਗਤ ਜੀ ਇਹ ਆਪਣੇ ਜੀਵਨ ਦੇ ਵਿੱਚ ਕਦੇ ਵਾਸਤੇ ਕਰਮ ਨਹੀਂ ਹੋਣਾ ਚਾਹੀਦਾ। ਆਪਣੀਆਂ ਅੱਖਾਂ ਦੇ ਨਾਲ ਪਰਾਇਆ ਤਨ ਨਾ ਵੇਖੇ, ਅਸਲ ਦੇ ਵਿੱਚ ਉਹ ਖਾਲਸਾ ਹੈ। ਸੋ ਸਾਧ ਸੰਗਤ ਜੀ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਅੱਜ ਦੇ ਦੀਵਾਨਾਂ ਦੇ ਵਿੱਚ ਸਾਨੂੰ ਸਿੱਖਿਆਵਾਂ ਦਿੱਤੀਆਂ ਹਨ। ਮਹਾਰਾਜ ਕਿਰਪਾ ਕਰਨ ਇਹ ਆਏ ਹੋਏ ਮਹਾਰਾਜ ਜੀ ਦੇ ਬਚਨ ਸਾਡੇ ਸਾਰਿਆਂ ਦੇ ਹਿਰਦਿਆਂ ਵਿੱਚ ਵਸਣ, ਜਿਸ ਕਰਕੇ ਇਹ ਲੋਕ ਸੁਖੀਏ ਪਰਲੋਕ ਸੁਹੇਲੇ ਵਾਲੀ ਦਾਤ ਸਾਨੂੰ ਵੀ ਪ੍ਰਾਪਤ ਹੋਵੇ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ। ਆਪ ਸਾਧ ਸੰਗਤ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ, ਕਿਰਪਾ ਕਰਕੇ ਬਖਸ਼ ਲੈਣਾ ਜੀ। ਅਗਾਂਹ ਤੋਂ ਸੁਮੱਤ ਬਖਸ਼ਣੀ। ਇੱਥੇ ਦੋ ਪੰਕਤੀਆਂ ਪੜ੍ਹ ਕੇ ਕਥਾ ਦਾ ਵਿਸ਼ਰਾਮ ਹੈ। ਦੇਹੁ ਸੱਜਣ ਅਸੀਸੜੀਆ, ਜੇ ਹੋਵੈ ਸਾਹਿਬ ਸਿਓ ਮੇਲ। ਖਾਲਸਾ ਸੋਈ ਮਾਨ ਜੋ ਤਿਆਗੈ, ਖਾਲਸਾ ਸੋਈ ਜੋ ਪਰ ਤ੍ਰਿ ਤਿਆਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।